ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। S B I ਵੱਲੋਂ ਇੱਕ ਸਕਾਲਰਸ਼ਿਪ ਸਕੀਮ ਕੱਢੀ ਗਈ ਹੈ, ਜਿਸ ਦੇ ਤਹਿਤ ਵੀਹ ਲੱਖ ਤੱਕ ਦੀ ਰਾਸ਼ੀ ਤੁਹਾਨੂੰ ਮਿਲ ਸਕਦੀ ਹੈ। ਇਸ ਸਕੀਮ ਦੇ ਵਿੱਚ ਕੌਣ ਅਪਲਾਈ ਕਰ ਸਕਦਾ ਹੈ, ਕਿੰਨੀ ਰਕਮ ਕਿਹੜੇ ਸਟੂਡੈਂਟਸ ਨੂੰ ਮਿਲ ਸਕਦੀ ਹੈ, ਕੀ ਕੀ ਯੋਗਤਾ, ਕਿਹੜੇ ਕਿਹੜੇ ਡਾਕੂਮੈਂਟ ਲੱਗਣਗੇ, ਕਿਸ ਤਰ੍ਹਾਂ ਅਪਲਾਈ ਹੋਣਾ, ਲਾਸਟ ਡੇਟ ਕੀ ਹੈ, ਸਾਰਾ ਕੁਝ ਇਸ ਪ੍ਰੈਜੈਂਟੇਸ਼ਨ ਦੇ ਵਿੱਚ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ। ਠੀਕ ਹੈ? ਇਹ ਜਿਹੜੀ ਸਕੀਮ ਹੈ, ਇਹ S B I ਵੱਲੋਂ ਲਾਂਚ ਕੀਤੀ ਗਈ ਹੈ। ਠੀਕ ਹੈ? S B I ਆਸ਼ਾ ਸਕਾਲਰਸ਼ਿਪ ਪਲੈਟੀਨਮ ਜੁਬਲੀ ਸਕੀਮ। ਠੀਕ ਹੈ? ਇਹ ਇਕਨੋਮੀ ਵੀਕਰ ਜੋ ਸਟੂਡੈਂਟ ਹੈ ਤੇ ਜੋ ਇੰਟੈਲੀਜੈਂਟ ਹੋਣਹਾਰ ਵਿਦਿਆਰਥੀ ਹੈ, ਉਹਨਾਂ ਦੇ ਲਈ ਇਹ ਸਕੀਮ ਲਾਂਚ ਕੀਤੀ ਗਈ ਹੈ ਤੇ ਟੋਟਲ ਫੰਡ ਇਸ ਦੇ ਵਿੱਚ ਨੱਬੇ ਕਰੋੜ ਰੱਖਿਆ ਗਿਆ ਹੈ। ਤੇਈ ਹਜ਼ਾਰ ਦੋ ਸੌ ਤੀਹ ਸਟੂਡੈਂਟ ਪੂਰੇ ਇੰਡੀਆ ਵਿੱਚੋਂ ਚੁਣੇ ਜਾਣੇ ਆ ਇਸ ਸਕੀਮ ਦੇ ਲਈ। ਠੀਕ ਹੈ? ਸੋ ਜੇਕਰ ਤੁਸੀਂ ਐਲੀਜੀਬਲ ਹੋਏ ਤਾਂ ਜਰੂਰ ਅਪਲਾਈ ਕਰਿਓ। ਜੇਕਰ ਤੁਸੀਂ ਕੁਝ ਪੁੱਛਣਾ ਇਸ ਸਕੀਮ ਨਾਲ ਰਿਲੇਟਡ, ਮੇਰੇ ਨੰਬਰ ਦੇ ਉੱਤੇ ਮੈਸੇਜ ਕਰ ਲਿਓ, ਸਕਰੀਨ ਦੇ ਉੱਤੇ ਜੋ ਨੰਬਰ ਆ ਰਿਹਾ। ਠੀਕ ਹੈ? ਸਕਾਲਰਸ਼ਿਪ ਦੀ ਰਕਮ ਕਿਸ ਤਰ੍ਹਾਂ ਦਿੱਤੀ ਜਾਣੀ ਹੈ? ਨਾਈਨਥ ਕਲਾਸ ਤੋਂ ਇਹ ਜਿਹੜੀ ਸਕੀਮ ਹੈ ਸਕੂਲ ਵਾਲਿਆਂ ਲਈ ਸਟਾਰਟ ਹੋ ਜੂਗੀ, ਪਲੱਸ ਟੂ ਤੱਕ ਰਹੂਗੀ। ਉਸ ਤੋਂ ਬਾਅਦ under graduate, post graduate, medical ਤੇ ਹਾਇਰ ਐਜੂਕੇਸ਼ਨ ਜੋ ਬਾਹਰ ਪੜ੍ਹਨ ਜਾਂਦੇ ਆ, ਉਹਨਾਂ ਤੱਕ ਦੀ ਇਹ ਸਕੀਮ, ਉਹਨਾਂ ਨੂੰ ਵੀ ਇਸ ਦਾ ਬੈਨੀਫਿਟ ਮਿਲ ਸਕਦਾ ਹੈ। ਠੀਕ ਹੈ? ਨੌਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਪੰਦਰਾਂ ਹਜ਼ਾਰ ਰੁਪਏ, ਠੀਕ ਹੈ, ਇਸ ਸਕਾਲਰਸ਼ਿਪ ਦੇ ਅਧੀਨ ਦਿੱਤੇ ਜਾਣਗੇ। ਅਗਰ ਅੰਡਰ ਗ੍ਰੈਜੂਏਟ ਕੋਈ ਸਟੂਡੈਂਟ ਹੈ ਤਾਂ ਪਝੱਤਰ ਹਜ਼ਾਰ ਰੁਪਏ ਪਰ ਈਅਰ। ਠੀਕ ਹੈ? ਪੋਸਟ ਗ੍ਰੈਜੂਏਟ ਵਾਲਿਆਂ ਲਈ ਢਾਈ ਲੱਖ ਰੁਪਏ, ਮੈਡੀਕਲ ਸਟੂਡੈਂਟ ਅਗਰ ਕੋਈ ਤਾਂ ਸਾਢੇ ਚਾਰ ਲੱਖ ਰੁਪਏ। ਅਗਰ ਕੋਈ ਬਾਹਰ ਜਾਂ ਹਾਈਐਸਟ ਐਜੂਕੇਸ਼ਨ ਲੈ ਰਿਹਾ ਹੈ, ਜਿਵੇਂ ਮੰਨ ਲਓ ਕੋਈ ਪੀ ਐਚ ਡੀ ਵਗੈਰਾ ਕਰ ਰਿਹਾ ਜਾਂ ਹਾਈ ਕੋਈ ਐਜੂਕੇਸ਼ਨ ਲੈ ਰਿਹਾ ਹੈ, ਤਾਂ ਵੀਹ ਲੱਖ ਤੱਕ ਦੀ ਸਕਾਲਰਸ਼ਿਪ ਇਸ ਸਕੀਮ ਦੇ ਤਹਿਤ ਇਹਨਾਂ ਸਟੂਡੈਂਟਸ ਨੂੰ ਮਿਲ ਸਕਦੀ ਹੈ। ਠੀਕ ਹੈ? ਯੋਗਤਾ ਕੀ ਹੈ ਇਸ ਦੇ ਲਈ? ਐਲੀਜੀਬਿਲਟੀ ਕ੍ਰਾਈਟੇਰੀਆ ਕੀ ਰੱਖਿਆ ਗਿਆ ਹੈ? ਪਝੱਤਰ ਪਰਸੈਂਟ ਨੰਬਰ ਚਾਹੀਦੇ ਹੈ ਜਨਰਲ ਵਾਲਿਆਂ ਦੇ ਤੇ ਐਸਸੀ ਐਸਟੀ ਸਟੂਡੈਂਟ ਨੂੰ ਦਸ ਪਰਸੈਂਟ ਦੀ ਰਿਲੈਕਸੇਸ਼ਨ ਹੈ। ਸਤਾਹਠ ਪੁਆਇੰਟ ਪੰਜ ਜੇਕਰ ਉਹਨਾਂ ਦੇ ਨੰਬਰ ਬਣਦੇ ਆ ਤਾਂ ਇਸ ਸਕੀਮ ਦੇ ਵਿੱਚ ਹਿੱਸਾ ਲੈ ਸਕਦੇ ਆ। ਇਨਕਮ ਸਕੂਲ ਵਾਲਿਆਂ ਲਈ ਤਿੰਨ ਲੱਖ ਤੋਂ ਘੱਟ ਇਨਕਮ ਹੋਣੀ ਚਾਹੀਦੀ ਹੈ ਪਰਿਵਾਰ ਦੀ। ਜੇਕਰ student under graduate, post graduate ਜਾਂ ਮੈਡੀਕਲ ਜਾਂ ਓਵਰਸੀਜ਼ ਹੈ, ਮਤਲਬ ਹਾਇਰ ਐਜੂਕੇਸ਼ਨ ਲੈ ਰਹੇ ਹੈ, ਤਾਂ ਛੇ ਲੱਖ ਤੋਂ ਘੱਟ ਇਨਕਮ ਹੋਣੀ ਚਾਹੀਦੀ ਹੈ ਪਰਿਵਾਰ ਦੀ। ਇਨਕਮ ਦਾ ਪ੍ਰੂਫ ਤੁਹਾਨੂੰ ਦੇਣਾ ਪਊਗਾ। ਰਿਜ਼ਰਵ ਪੰਜਾਹ ਪਰਸੈਂਟ ਕੁੜੀਆਂ ਲਈ, ਪੰਜਾਹ ਪਰਸੈਂਟ ਐਸਸੀ ਐਸਟੀ ਕਾਸਟ ਦੇ ਲਈ। ਠੀਕ ਹੈ? ਸਕੂਲ ਹੈਗਾ ਜਿਹੜਾ ਇਸ ਦੇ ਅੰਡਰ ਆਉਂਦੇ ਹੈ ਨਾਈਨਥ ਕਲਾਸ ਤੋਂ ਲੈ ਕੇ ਬਾਰ੍ਹਵੀਂ ਤੱਕ। ਕਾਲਜ, ਯੂਨੀਵਰਸਿਟੀ, ਮਤਲਬ ਵਧੀਆ ਕਾਲਜ ਹੈ ਜਿਹੜੇ ਯੂਨੀਵਰਸਿਟੀ ਆਉਣਗੇ ਟੌਪ ਦੇ ਤਿੰਨ ਸੌ, ਉਹ ਚੁਣੇ ਜਾਣੇ ਆ। ਠੀਕ ਹੈ? ਨੈਕ ਇੱਕ ਸੰਸਥਾ ਜੋ ਰੈਂਕਿੰਗ ਦਿੰਦੀ ਹੈ, ਮਤਲਬ ਨੈਕ ਦੀ ਰੈਂਕਿੰਗ ਦੇ ਵਿੱਚ ਉਹ ਕਾਲਜ ਆਉਣੇ ਚਾਹੀਦੇ ਆ। ਠੀਕ ਹੈ?
ਡਾਕੂਮੈਂਟ ਕਿਹੜੇ ਕਿਹੜੇ ਚਾਹੀਦੇ ਆ ਇਸ ਦੇ ਲਈ? ਪ੍ਰੀਵੀਅਸ ਅਕੈਡਮਿਕ ਮਾਰਕ ਸ਼ੀਟ, ਪੁਰਾਣੀ ਜੋ ਅਕੈਡਮਿਕ ਮਾਰਕ ਸ਼ੀਟ ਹੈ ਉਹ ਚਾਹੀਦੀ ਹੈ, ਜਿਸ ਦੇ ਵਿੱਚ ਤੁਹਾਡੇ ਨੰਬਰ ਦੇਖੇ ਜਾਣਗੇ, ਠੀਕ ਹੈ। ਆਧਾਰ ਕਾਰਡ, ਪਾਸਪੋਰਟ, ਇਹਨਾਂ ਵਿੱਚੋਂ ਕੋਈ ਵੀ ਪ੍ਰੂਫ ਇੱਕ। ਫੀਸ ਦੀ ਰਿਸਿਪਟ ਚਾਹੀਦੀ ਹੈ, ਠੀਕ ਹੈ। ਬੈਂਕ ਅਕਾਊਂਟ ਡਿਟੇਲ ਚਾਹੀਦੀ ਹੈ, ਇਨਕਮ ਸਰਟੀਫਿਕੇਟ ਚਾਹੀਦਾ ਹੈ, ਕਾਸਟ ਸਰਟੀਫਿਕੇਟ ਚਾਹੀਦਾ ਹੈ, ਰੀਸੈਂਟ ਫੋਟੋਗ੍ਰਾਫ ਚਾਹੀਦੀ ਹੈ। ਇਹ ਸਾਰੇ ਡਾਕੂਮੈਂਟ ਲੱਗਣਗੇ ਜਦੋਂ ਤੁਸੀਂ ਅਪਲਾਈ ਕਰੋਗੇ, ਠੀਕ ਹੈ। ਇਸ ਦੇ ਲਈ ਅਪਲਾਈ ਕਿਵੇਂ ਕਰੀਏ? ਤੁਹਾਡੇ ਸਾਹਮਣੇ ਵੈਬਸਾਈਟ ਦਾ ਲਿੰਕ ਆ ਰਿਹਾ, S B I scholarship dot co dot in, ਠੀਕ ਹੈ। ਇਸ ਦੇ ਉੱਤੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਆ, ਫਾਰਮ ਆਪਣਾ ਫਿਲ ਕਰ ਸਕਦੇ ਆ, ਠੀਕ ਹੈ। ਬਾਕੀ ਕੁਝ ਵੀ ਪੁੱਛਣਾ ਤਾਂ ਮੇਰੇ ਨੰਬਰ ਦੇ ਉੱਤੇ ਮੈਸੇਜ ਤੁਸੀਂ ਕਰ ਲਿਓ। ਲਾਸਟ ਡੇਟ ਦੀ ਜੇ ਆਪਾਂ ਗੱਲ ਕਰੀਏ, ਪੰਦਰਾਂ ਨਵੰਬਰ ਹੈ ਲਾਸਟ ਡੇਟ ਇਸ ਸਕੀਮ ਦੇ ਵਿੱਚ ਅਪਲਾਈ ਕਰਨ ਦੇ ਲਈ। ਜਦੋਂ ਮੈਂ ਵੀਡੀਓ ਬਣਾ ਰਿਹਾ ਹੁਣ, ਤੁਹਾਡੇ ਕੋਲ ਹੈਗੇ ਆ ਦਿਨ, ਤਾਂ ਤੁਸੀਂ ਜ਼ਰੂਰ ਇਸ ਦੇ ਲਈ ਅਪਲਾਈ ਕਰੋ, ਠੀਕ ਹੈ। ਤੇ ਸਿਲੈਕਸ਼ਨ ਤੇ ਰੀਨਿਊ ਇਹ ਸਕੀਮ ਕਿਵੇਂ ਹੋਊਗੀ? ਮੰਨ ਲਓ ਕਿਸੇ ਨੂੰ ਇੱਕ ਵਾਰੀ ਸਕਾਲਰਸ਼ਿਪ ਮਿਲ ਗਈ ਤਾਂ ਅੱਗੇ ਕਿਸ ਤਰ੍ਹਾਂ ਮਿਲੂਗੀ? ਫਿਰ ਇਹੀ ਪ੍ਰੋਸੈਸ ਹੋਊਗਾ, ਮੈਰਿਟ ਦੇਖੀ ਜਾਊਗੀ, ਕੈਟਾਗਰੀ, ਇਨਕਮ ਦੇਖੀ ਜਾਊਗੀ, ਠੀਕ ਹੈ। ਜੇਕਰ ਫਿਰ ਅੱਗੇ ਸਟੂਡੈਂਟ ਐਲੀਜੀਬਲ ਹੁੰਦਾ ਤਾਂ ਇਹ ਸਕੀਮ ਉਹਦੇ ਲਈ ਕੰਟੀਨਿਊ ਰਹੂਗੀ। ਜੇਕਰ ਤੁਸੀਂ ਐਲੀਜੀਬਲ ਹੈ ਤਾਂ ਜ਼ਰੂਰ ਇਸ ਸਕੀਮ ਦੇ ਲਈ ਅਪਲਾਈ ਕਰਿਓ, ਠੀਕ ਹੈ। ਬਾਕੀ ਕੁਝ ਵੀ ਪੁੱਛਣਾ ਹੈ ਤਾਂ ਨੰਬਰ ਦੇ ਉੱਤੇ ਮੈਸੇਜ ਕਰ ਲਿਓ। ਧੰਨਵਾਦ।